ਕਾਦੀਆਂ ਦੇ ਮੁਹੱਲਾ ਧਰਮਪੁਰਾ ਦੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਬਜ਼ੁਰਗ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਥਾਣਾ ਕਾਦੀਆਂ ਵਿਖੇ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰਕੇ ਗ੍ਰਿਫਤਾਰੀ ਕਰ ਲਈ ਗਈ। ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਡੀਐਸਪੀ ਰਾਜੇਸ਼ ਕੱਕੜ ਅਤੇ ਐਸਐਚਓ ਕਾਦੀਆਂ ਨੇ ਪ੍ਰੈਸ ਵਾਰਤਾ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਸਾਨੂੰ ਇੱਕ ਪੀੜਤ ਵੱਲੋਂ ਇੱਕ ਦਰਖਾਸਤ ਪ੍ਰਾਪਤ ਹੋਈ, ਜਿਸ ਵਿੱਚ ਬਜ਼ੁਰਗ ਪੀੜਤ ਨੇ ਕਿਹਾ ਕਿ ਮੇਰੇ ਨਾਲ ਕੁਝ ਲੋਕਾਂ ਨੇ ਕੁੱਟਮਾਰ ਕੀਤੀ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਦਰਜ ਕਰ ਲਿਆ ਗਿਆ। ਇਸ ਸੰਬੰਧੀ ਦੋਸ਼ੀਆਂ ਦੇ ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਇਸ ਕੁੱਟਮਾਰ ਨਾਲ ਕੋਈ ਸਬੰਧ ਨਹੀਂ ਹੈ ਅਤੇ ਸਾਡੇ ਉੱਤੇ ਝੂਠਾ ਮਾਮਲਾ ਦਰਜ ਕਰਵਾਇਆ ਗਿਆ ਹੈ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਮੇਰਾ ਨਾਮ ਮੋਨਿਕਾ ਜੀ, ਮੈਂ ਤਰਸੇਮ ਕੁਮਾਰ ਦੀ ਵਾਈਫ ਹਾਂ। ਮੈਂ ਇੱਥੇ ਆਪਣੇ ਘਰ ਰਹਿੰਦੀ ਹਾਂ। ਆ ਕੇ ਤੇ ਮੈਨੂੰ ਇੱਥੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਕਹਿੰਦਾ ਕਿ ਇੱਥੋਂ ਪਾਣੀ ਜਿਹੜਾ ਤੇਰਾ ਰਿੜ ਕੇ ਜਾਂਦਾ। ਦੋ ਸਾਲ ਹੋ ਗਏ ਮੇਰੇ ਹਸਬੰਡ ਦਾ ਟ੍ਰਾਂਸਪਲਾਂਟ ਹੋਇਆ। ਮੈਂ ਆਪਣੀ ਕਿਡਨੀ ਡੋਨੇਟ ਕੀਤੀ ਆਪਣੇ ਹਸਬੰਡ ਨੂੰ। ਉਸ ਤੋਂ ਬਾਅਦ ਮੇਰੇ ਬ੍ਰੇਨ 'ਚ ਟਿਊਮਰ ਆਇਆ ਤੇ ਮੇਰਾ ਜਿਹੜਾ ਮੈਂਟਲੀ ਜਿਹੜਾ ਕਿ ਮੇਰਾ ਉਹ ਕੀ ਕਹਿੰਦੇ ਨੇ, ਨਾੜਾਂ ਬਲੋਕ ਹੋ ਗਈਆਂ ਤੇ ਮੇਰੀ ਅੱਖਾਂ ਦੀ ਲਾਈਟ ਚਲੀ ਗਈ ਹੈ। ਪਹਿਲਾਂ ਮੈਂ ਆਪੇ ਕੰਮ ਕਰਦੀ ਸੀ, ਪਾਣੀ ਕੱਢ ਦਿੰਦੀ ਸੀ। ਹੁਣ ਮੇਰੇ ਕੋਲ ਪਾਣੀ ਨਹੀਂ ਨਿਕਲਦਾ ਤੇ ਮੈਂ ਕੰਮਾਂ ਵਾਲੀਆਂ ਲਾਈਆਂ। ਕੰਮਾਂ ਵਾਲੀਆਂ ਕਦੀ ਪਾਣੀ ਕੱਢ ਦਿੰਦੀਆਂ, ਕਦੀ ਨਹੀਂ ਕੱਢਦੀਆਂ। ਮੈਨੂੰ ਕਹਿੰਦਾ, ਤੇਰੇ ਕੋਲੋਂ ਹੁੰਦਾ ਠੀਕ ਹੈ, ਨਹੀਂ ਹੁੰਦਾ ਤੇ ਘਰ ਚੁੱਕ ਕੇ ਇੱਥੋਂ ਦੌੜ ਜਾ। ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਇਹਨੇ। ਮੈਂ ਮੈਂ ਘਰ ਚੁੱਕ ਕੇ ਮੈਂ ਕਿੱਥੇ ਦੌੜ ਜਾ? ਮੇਰੇ ਨਾਲ ਬਹਿਸੋ ਬਹਿਸੀ ਕੀਤੀ ਹੈ ਇਹਨੇ, ਬੜੀ ਬੋਲ ਬੋਲਿਆ ਬੜਾ ਵਾ। ਮੇਰੇ ਹਸਬੰਡ ਆਏ ਆ, ਮੇਰਾ ਮੁੰਡਾ ਆਇਆ ਵਾ ਦੁਕਾਨ ਤੋਂ। ਉਹਨਾਂ ਨੂੰ ਪਤਾ ਲੱਗਿਆ ਕਿ ਸਾਡੀ ਜਨਾਨੀ ਦੇ ਨਾਲ ਇਹਨੇ ਐਸਾ ਕੀਤਾ। ਉਹ ਦੁਕਾਨ ਤੋਂ ਆਏ ਆ, ਇੱਥੇ ਖੜਾ ਸੀ। ਉਹਨਾਂ ਨੇ ਇਹਨੂੰ ਹੱਥ ਹੀ ਲਾਇਆ ਤੇ ਲੰਮੇ ਪੈ ਗਿਆ। ਕਹਿੰਦਾ, ਆ ਕੇ ਤੇ ਮੈਨੂੰ ਮਾਰੋ, ਫਿਰ ਤੁਹਾਨੂੰ ਮੈਂ ਦੱਸਾਂਗਾ। ਇਹ ਮੁੰਡੇ ਦੇ ਬੁਲਾਉਂਦੇ ਨਹੀਂ, ਰੋਟੀ ਨੀ ਦਿੰਦੇ ਇਹਨੂੰ। ਇਹਨੂੰ ਨਾ ਬੁਲਾਉਂਦੇ ਨਾ ਖਵਾਉਂਦੇ। ਇੱਥੇ ਇਕੱਲਾ ਰਹਿੰਦਾ, ਸ਼ਦਾਈਆਂ ਵਾਂਗਰ ਫਿਰਦਾ, ਨਾ ਇਹਨੂੰ ਪੁੱਛਦੇ ਆ। ਇੱਥੇ ਇਕੱਲਾ ਹੀ ਰਹਿੰਦਾ। ਗਲੀ ਮਹੱਲੇ ਵਾਲੇ ਇਹਨੂੰ ਪਾਣੀ ਦਿੰਦੇ। ਗਲੀ ਮਹੱਲੇ ਵਾਲੇ ਸਾਡੇ ਕੋਲ ਮੰਗ ਮੰਗ ਚਾਵਾਂ ਪੀਂਦਾ, ਸਾਡੇ ਕੋਲ ਮੰਗ ਮੰਗ ਕੇ ਰੋਟੀ ਖਾਂਦਾ, ਪਾਣੀ ਪੀਂਦਾ, ਰੋਟੀ ਖਾਂਦਾ। ਇੱਥੇ ਇਹਨੂੰ ਉਹਦੇ ਆਪਣੇ ਮੂੰਹ ਨੂੰ ਪੁੱਤਰ ਕੋਈ ਨਹੀਂ ਪੁੱਛਦਾ, ਨਾ ਵੱਡਾ ਪੁੱਛਦਾ ਨਾ ਛੋਟਾ ਪੁੱਛਦਾ ਵਾ। ਅਸੀਂ ਤੇ ਇਹੀ ਕਹਿੰਦੇ ਕਿ ਸਾ ਇਹ ਜਿਹੜਾ ਸਾਨੂੰ ਫਸਾਉਂਦਾ ਪਿਆ, ਅਸੀਂ ਇੰਨੀ ਹਰਾਸਮੈਂਟ ਨਹੀਂ ਜਰ ਸਕਦੇ ਹੈਗੇ। ਅਸੀਂ ਨਹੀਂ ਜਰਨ ਯੋਗ ਹੈਗੇ। ਨਾ ਹੀ ਇਹਨਾਂ ਕੰਜਰਖਾਨੇ 'ਚ ਅੱਜ ਤੱਕ ਕਦੀ ਪਏ ਆ, ਗਲਤ ਗੱਲਾਂ 'ਚ ਅੱਜ ਤੱਕ ਸਾਰੀ ਮੇਰੀ ਉਮਰ ਭਲਮਾਨਸੀ 'ਚ ਨਿਕਲ ਗਈ ਆ। ਕਦੀ ਗੱਲਬਾਤ ਇਹੋ ਜਿਹੀ ਕਦੀ ਨਾ ਮਾੜੀ ਕੀਤੀ ਨਾ ਕੁਛ। ਇਹਨੇ ਤੇ ਬਿਨਾਂ ਵਜ੍ਹਾ ਹੀ ਆ ਕੇ ਸਾਨੂੰ ਬਿਨਾਂ ਵਜ੍ਹਾ ਹੀ ਆ ਕੇ ਘਸੀਟ ਲਿੱਤਾ ਹੈ, ਆਪਣੇ ਪਾਗਲਪਨ 'ਚ ਸਾਨੂੰ ਘਸੀਟ ਲਿੱਤਾ।
ਤੇਰਾਂ ਚਾਰ ਚੌਵੀ ਨੂੰ ਥਾਣਾ ਕਾਦੀਆਂ ਦੇ ਮੁਹੱਲਾ ਧਰਮਪੁਰਾ ਵਿਖੇ ਇੱਕ ਨਾ ਬਜ਼ੁਰਗ ਨੂੰ ਕੁੱਟਮਾਰ ਦੀ ਵੀਡੀਓ ਵਾਇਰਲ ਹੋਈ ਸੀ। ਉਸ ਸੰਬੰਧੀ ਥਾਣੇ ਐਸਓ ਸਾਹਿਬ ਦੇ ਕੋਲ, ਬਰਿੰਦਰ ਸਿੰਘ ਹੋਰ ਕੋਲ ਇੱਕ ਨਾ ਦਰਖਾਸਤ ਮੌਸੂਲ ਹੋਈ ਸੀ ਤੇ ਐਸਓ ਸਾਹਿਬ ਨੇ ਇਸ ਤੋਂ ਤੁਰੰਤ ਕਾਰਵਾਈ ਕਰਨ ਦਿਆਂ ਹੋਇਆਂ ਉਹ ਜਿਹੜੇ ਬਜ਼ੁਰਗ ਸੀ ਮੰਗਲਦਾਸ ਜੀ, ਉਹਨਾਂ ਦੇ ਬਿਆਨ ਤੇ ਪਰਚਾ ਵੀ ਰਜਿਸਟਰ ਕੀਤਾ ਤੇ ਜਿਹੜੇ ਉਹ ਜਿਹੜੇ ਜਿਨ੍ਹਾਂ ਨੇ ਜਿਹਨਾਂ ਨੇ ਕੁੱਟਮਾਰ ਕੀਤੀ ਸੀ, ਉਹਨੂੰ ਤੁਰੰਤ ਗ੍ਰਿਫਤਾਰ ਕਰ ਲਿਆ।
ਤੇ ਉਸ ਤੋਂ ਬਾਅਦ ਇਸ ਤੋਂ ਇਲਾਵਾ ਜੇ ਉਹ ਗਾਂਹ ਵੀ ਇਹੋ ਜਿਹੀ ਕੋਈ ਕਾਰਵਾਈ ਨਾ ਕਰਨ, ਉਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਲਿੱਤਾ ਗਿਆ। ਇਸ 'ਚ ਮੈਂ ਇਹੀ ਗੱਲ ਕਹਾਂਗਾ, ਜਿਵੇਂ ਵੀਡੀਓ ਵਾਇਰਲ ਹੋਈ ਸੀ ਤੇ ਉਹ ਤੋਂ ਤੁਰੰਤ ਲਈ ਐਕਸ਼ਨ ਕੀਤਾ ਗਿਆ, ਉਹ ਤੋਂ ਤੁਰੰਤ ਲਈ ਕਾਰਵਾਈ ਕਰਦਿਆਂ ਉਹ ਜਿਹੜੇ ਉਹ ਬਜ਼ੁਰਗ ਨੂੰ ਇਨਸਾਫ ਦਵਾਇਆ ਗਿਆ।